ਐਜੂਕੇਸ਼ਨ ਦੇ ਨਾਂ 'ਤੇ ਲੁੱਟਿਆ, ਹੈ ਨਾ। ਤੁਸੀਂ ਦੇਖੋ ਵੀ ਜਿਹੜੇ ਜਦੋਂ ਦੋ ਹਜ਼ਾਰ ਦੇ ਵਿੱਚ ਕਾਲਜ ਜਿਹੜੇ ਉਹ ਏਰੀ ਉਹ ਉਹ ਸਾਲਾਂ ਦੇ ਵਿੱਚ ਖੁੱਲ੍ਹੇ ਨੇ ਕਾਲਜ, ਉਹ ਉਹ ਐਜੂਕੇਸ਼ਨ ਸੀਗੀ ਜਿਹਦਾ ਪੰਜਾਬ ਨਾਲ ਕੋਈ ਕਨੈਕਸ਼ਨ ਨਹੀਂ।
ਹੂੰ
ਉਦੋਂ ਸੀ ਮੋਸਟਲੀ ਟੈਕਨੀਕਲ ਐਜੂਕੇਸ਼ਨ, ਵੀ ਇਹ ਤੁਹਾਡੇ ਕੋਲ ਤਾਂ ਟੈਕਨੀਕਲ ਕੁਛ ਵੀ ਨਹੀਂ, ਤੁਸੀਂ ਤੁਸੀਂ ਥਾਂ ਥਾਂ ਜਾ ਤੁਸੀਂ ਤਾਂ ਖੇਤੀ ਵਾਲੇ ਹੋ ਜ਼ਿਆਦਾ।
ਇਹ ਤਾਂ ਖੇਤੀ ਵਾਲੇ।
ਫਿਰ ਫਿਰ ਜਿਹੜੀ ਟੈਕਨੀਕਲ ਐਜੂਕੇਸ਼ਨ ਸੀਗੀ, ਇਹਦਾ ਮਤਲਬ ਜੇ ਤੁਸੀਂ ਮੈਂ ਐਜੂਕੇਸ਼ਨ ਲੈ ਲਈ ਟੈਕਨੀਕਲ, ਇੱਕ ਤਾਂ ਗੱਲ ਸਾਫ਼ ਆ ਵੀ ਮੈਨੂੰ ਪੰਜਾਬ ਵਿੱਚ ਤਾਂ ਕੁਛ ਹੈ ਨਹੀਂ ਇਹਦੇ ਲਈ।
ਹੂੰ
ਘੱਟੋ ਘੱਟ ਤੁਸੀਂ ਫਿਰ ਜਿਹੜੇ ਦੂਜੇ ਦੇਖਦੇ ਆਪਾਂ ਬੈਂਗਲੌਰ ਵਗੈਰਾ ਹੈ ਨਾ, ਉਹ ਸੀਗੇ I T ਦੀਆਂ ਹੱਬਾਂ ਬਣੇ, ਦਿੱਲੀ ਦੇ ਆਸ-ਪਾਸ ਵਾਲਾ ਨੋਇਡਾ ਏਰੀਆ ਉਹ ਹੱਬ ਬਣੇ ਉੱਥੇ, ਕਿਉਂਕਿ ਉਹ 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 ਵਿਜ਼ਨਰੀ ਸੀ।
ਉੱਥੇ ਜਾਓਗੇ ਫਿਰ ਤੁਸੀਂ,
ਪੂਨੇ ਤਾਂ ਉਹ ਉਹ ਸੀਗੀਆਂ ਸਟੇਟਾਂ ਜਿਹੜੀਆਂ ਜਿਹੜੀਆਂ
ਜਿਨ੍ਹਾਂ ਨੇ ਉਹ ਟੈਕਨੀਕਲ ਐਜੂਕੇਸ਼ਨ ਲੈ ਕੇ ਆਉਣੀ ਸੀ।
ਜਿਨ੍ਹਾਂ ਨੇ ਅਸਲ ਦੇ ਵਿੱਚ ਰੁਜ਼ਗਾਰ ਦੇਣਾ ਸੀ।
ਹੂੰ
ਐਜੂਕੇਸ਼ਨ ਐਜੂਕੇਸ਼ਨ ਕੀ ਹੈ? ਐਜੂਕੇਸ਼ਨ ਤਾਂ ਹੈ ਕਿ ਵੀ ਆਹ ਤੂੰ ਪੜ੍ਹ ਲੈ, ਤੈਨੂੰ ਆਹ ਕੰਮ ਮਿਲ ਜੂ, ਉਹ ਐਜੂਕੇਸ਼ਨ ਆ। ਜੇ ਇਕੱਲੀ ਐਜੂਕੇਸ਼ਨ ਆ, ਕੰਮ ਹੈ ਹੀ ਨਹੀਂ ਆਲੇ ਦੁਆਲੇ, ਫਿਰ ਉਹ ਕਾਹਦੀ ਐਜੂਕੇਸ਼ਨ ਆ? ਉਹ ਤਾਂ ਲੁੱਟਣ ਦਾ ਇੱਕ ਤਰੀਕਾ ਹੋਇਆ ਫਿਰ।
ਪੰਜਾਬ ਨੂੰ ਐਜੂਕੇਸ਼ਨ ਦੇ ਨਾਂ ਤੇ ਲੁੱਟਿਆ ਗਿਆ ਤੇ ਬਣਾ ਕੇ ਲੁੱਟਿਆ।
ਹੁਣ ਹਾਂਜੀ ਹਾਂ
ਇਹ ਜਦੋਂ ਅਸੀਂ ਗੱਲ ਕਰਦੇ ਹਾਂ, ਦੇਖੋ ਤੁਸੀਂ ਜੇ ਹੁਣ ਪੰਜਾਬ ਦੀ ਮੈਂ ਗੱਲ ਕਰਦਾ ਸੀ ਵੀ ਪੰਜਾਬ ਦੇ ਦੋ ਧੰਦੇ ਵੱਡੇ ਆ, ਇੱਕ ਖੇਤੀ ਤੇ ਦੂਜਾ ਪਸ਼ੂ ਪਾਲਣ। ਤੇ ਇਹਦੇ ਲਈ ਜਿਵੇਂ ਹੁਣ ਉਹ ਜਿਹੜੀ ਆਪਣੀ ਐਗਰੀਕਲਚਰ ਯੂਨੀਵਰਸਿਟੀ ਵੀ ਬਣਾਈ, ਜਿਹੜੇ ਵਿਜ਼ਨਰੀ ਬੰਦੇ ਸੀਗੇ, ਤੇ ਪਸ਼ੂ ਪਾਲਣ ਲਈ ਵੀ ਗੜਵਾਸੂ ਜਿਹਨੂੰ ਕਹਿ ਦਿੰਦੇ ਆ, ਗੁਰੂ ਅੰਗਦ ਦੇਵ ਯੂਨੀਵਰਸਿਟੀ, ਬੜਾ ਸੋਹਣਾ ਨਾਂ, ਉਹਦਾ ਨਾਂ ਗੜਵਾਸੂ ਰੱਖ ਲਿਆ ਤੇ ਉਹ ਜਿਹੇ ਕੰਮ।
ਹਾਂਜੀ ਹਾਂਜੀ
ਤੇ ਉਹਦੇ ਵਿੱਚ ਇਹਨਾਂ ਦੋਨਾਂ ਨੂੰ ਅਕਮੋਡੇਟ ਕਰਨ ਲਈ ਪਟਿਆਲਾ ਯੂਨੀਵਰਸਿਟੀ ਬਣੀ ਵੀ। ਉਹਦਾ ਪਹਿਲਾ ਜਿਹੜਾ ਉਹਦੇ ਮੈਨੀਫੈਸਟ ਦੇ ਵਿੱਚ ਲਿਖਿਆ ਗਿਆ ਸੀਗਾ, ਉਹ ਕਹਿੰਦੇ ਵੀ ਐਗਰੀਕਲਚਰ ਯੂਨੀਵਰਸਿਟੀ ਤੇ ਜਿਹੜੀ ਪਸ਼ੂ ਪਾਲਣ ਆ, ਇਹ ਦੋਨੇ ਐਜੂਕੇਸ਼ਨ ਪੰਜਾਬੀ 'ਚ ਹੋਣੀਆਂ ਚਾਹੀਦੀਆਂ।
ਹਾਂਜੀ
ਤੇ ਪਟਿਆਲਾ ਯੂਨੀਵਰਸਿਟੀ ਨੇ ਅੱਜ ਤੱਕ ਨਹੀਂ ਉਹਨੂੰ ਕਰ ਸਕੀ। ਵੀ ਜਿਹੜਾ ਮੇਨ ਧੰਦਾ ਸੀਗਾ ਪੰਜਾਬ ਦਾ, ਜਿਹਦੇ ਉੱਤੇ ਉਹਨੇ ਸਰਵਾਈਵ ਤੇ ਥਰਾਈਵ ਕਰਨਾ ਸੀ, ਉਹਨਾਂ ਨੂੰ ਆਏ ਨਹੀਂ ਮੈਂ ਕਹਿੰਦਾ ਵੀ ਇਹ ਕੋਈ ਇਹਦੇ 'ਚ ਅਣਗਹਿਲੀ ਕੀਤੀ ਗਈ ਹੈ, ਬੇਈਮਾਨੀ ਦੇ ਨਾਲ ਧੰਦੇ ਫੇਲ ਕੀਤੇ ਗਏ ਤੇ ਪੰਜਾਬ ਦੇ ਨੌਜਵਾਨਾਂ ਦੇ ਹੱਥ ਦੇ ਵਿੱਚ ਉਹੇ ਜਿਹੀਆਂ ਡਿਗਰੀਆਂ, ਉਹੇ ਜਿਹੇ ਡਿਪਲੋਮੇ ਫੜਾਏ ਗਏ ਜਿਹਦਾ ਉੱਥੇ ਕੋਈ ਵੱਟਿਆ ਕੁਛ, ਜਾਣੀ ਕਿ ਬੇਰਾਂ ਵੱਟੇ ਨੇ ਜਿਨ੍ਹਾਂ ਨੂੰ ਕੋਈ ਪੁੱਛਦਾ ਸੀ।
ਹਾਂਜੀ ਹਾਂਜੀ ਹਾਂ। ਉਹ ਦੇਖੋ ਇੰਸਟੀਚਿਊਟ ਤੇ ਸੀਗੇ ਉੱਥੇ, ਹੈ ਨਾ, ਪਰ ਉਹਨਾਂ ਨੂੰ ਕਰਪਟ ਕਰ ਦਿੱਤਾ ਗਿਆ। ਉਹਨਾਂ ਉਹ ਉਹ ਜਿਹੜਾ ਪੋਟੈਂਸ਼ੀਅਲ ਸੀ ਉਹਨਾਂ ਦਾ ਉਹ ਯੂਜ਼ ਨਹੀਂ ਹੋਇਆ ਉਵੇਂ। ਜੇ ਹੁਣ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ, ਹੁਣ ਤੁਸੀਂ ਲੁਧਿਆਣੇ ਦੇ ਵਿੱਚ ਉੱਥੇ ਕਣਕ ਲਾ ਕੇ ਬਹਿ ਗਏ ਜਾਂ ਕੋਈ ਆਪਦਾ ਕੋਈ ਵੀ ਨਵੇਂ ਕੋਈ ਬੀ ਉੱਥੇ ਬੀਜ ਕੇ ਬਹਿ ਗਏ ਵੀ ਇੱਥੇ ਮੇਲਾ ਲੱਗਦਾ, ਇੱਥੇ ਆਓ। ਆਓ ਦਾ ਮਤਲਬ ਵੀ ਤੁਸੀਂ ਪਿੰਡਾਂ ਦੇ ਵਿੱਚ ਲਾਓ, ਹਰੇਕ ਪਿੰਡ 'ਚ ਜਾ ਕੇ ਉੱਥੇ ਦੇਖੋ, ਹਰੇਕ ਪਿੰਡ ਦੇ ਵਿੱਚ ਸਰਕਾਰੀ ਜ਼ਮੀਨ ਆ ਜਿਹੜੀ ਪੰਚਾਇਤਾਂ ਕੋਲੇ ਆ, ਉਹਨੂੰ ਕਹੋ ਵੀ ਦੋ ਕਿੱਲੇ ਸਾਡੇ ਲਈ ਛੱਡੋ, ਤੁਹਾਡੇ ਕੋਲੇ ਰਿਸੋਰਸ ਆ, ਤੁਹਾਡੇ ਮਾਡਲ ਉੱਥੇ ਦਿਖਾਓ।
ਹੂੰ ਮਾਡਲ ਦਿਖਾ ਸਕਦੇ ਜੀ।
ਜਦੋਂ ਹੁਣ ਬੰਦਾ ਰੋਜ਼ ਕੋਲ ਦੀ ਲੰਘੂ ਉਹਨੂੰ, ਹੁਣ ਹੁਣ ਤੁਸੀਂ ਮੰਨ ਲਓ ਇੱਕ ਬੀਜ ਲਈ ਫਸਲ ਨਾ ਕਿ ਵੀ ਪੱਕੀ ਦੇਖਣ ਆ ਜਾਓ ਵੀ ਆਹ ਦੇਖੋ ਆ ਇਹਦੇ ਆਹ ਆਹ ਸਾਡੀ ਬੱਲੀ ਐਡੀ ਆ, ਫਲਾਨੀ ਆਏ ਬਣ ਗਈ। ਵੀ ਤੁਸੀਂ ਜੱਟ ਨੇ ਤਾਂ ਨਿੱਕੀ ਤੋਂ ਵੱਡੀ ਹੁੰਦੀ ਦੇਖਣੀ ਆ, ਉਹਦੇ ਸਾਹਮਣੇ ਵੱਡੀ ਕਰੋ,
ਹੂੰ
ਫੇਰ ਹੀ ਉਹਨੂੰ ਲੱਗੂਗਾ ਵੀ ਹਾਂ ਮੈਂ ਇਹਨੂੰ ਅਡਾਪਟ ਕਰਦਾ, ਹੈ ਨਾ। ਤੁਸੀਂ ਤਾਂ ਇਹ ਤਾਂ ਵੀ ਇੱਕ ਸ਼ੋਅ ਹੋਮ, ਜਿਵੇਂ ਉਹ ਸ਼ੋਅ ਹੋਮ ਹੈ, ਤਾਂ ਇਹ ਨਹੀਂ ਨਹੀਂ ਥੋੜ੍ਹੀ ਕੁਛ ਕਰਨਾ।
ਸ਼ੋਹਮ।